ਜਿਹੜੀ ਪਾਰਖੂ ਅੱਖ ਨੇ ਭਾਈ ਲਹਿਣੇ ਨੂੰ ਗੁਰੂ ਅੰਗਦ ਬਣਾ ਦਿੱਤਾ, ਜਿਹੜੀ ਪਾਰਖੂ ਅੱਖ ਨੇ ਬਾਬੇ ਅਮਰਦਾਸ ਨੂੰ ਗੁਰੂ ਅਮਰਦਾਸ ਬਣਾ ਦਿੱਤਾ, ਜਿਹੜੀ ਪਾਰਖੂ ਅੱਖ ਨੇ ਭਾਈ ਜੇਠੇ ਨੂੰ ਗੁਰੂ ਰਾਮਦਾਸ ਬਣਾ ਦਿੱਤਾ, ਅੱਜ ਉਹੀ ਪਾਰਖੂ ਅੱਖ ਨੇ ਅਰਜਨ ਦੇਵ ਨੂੰ ਗੁਰੂ ਅਰਜਨ ਦੇਵ ਬਣਾ ਦਿੱਤਾ। ਅੱਜ ਤੇ ਬਾਬਾ ਸ਼੍ਰੀ ਚੰਦ ਜੀ ਉਦਾਸੀਨ ਆਚਾਰਿਆ, ਉਦਾਸੀਨ ਸੰਪਰਦਾ ਦੇ ਮਾਲਕ, ਉਹਨਾਂ ਨੇ ਦੋ ਪੱਗਾਂ ਭੇਜੀਆਂ, ਦੋ ਦਸਤਾਰਾਂ, ਕਿਉਂਕਿ ਪਤਾ ਸਭ ਨੂੰ ਸੀ ਵੀ ਪ੍ਰਿਥੀ ਚੰਦ ਵਿਰੋਧ ਕਰਦਾ ਹੈ। ਬਾਬਾ ਸ਼੍ਰੀ ਚੰਦ ਨੇ ਨਾ ਦੋ ਦਸਤਾਰਾਂ ਇਸ ਕਰਕੇ ਭੇਜੀਆਂ ਵੀ ਇੱਕ ਦਸਤਾਰ ਤੇ ਹੋਈ ਗੁਰਿਆਈ ਦੀ, ਜਿਹੜੀ ਗੁਰੂ ਅਰਜਨ ਦੇਵ ਦੇ ਸਿਰ ਤੇ ਸੋਭਣੀ ਹੈ, ਤੇ ਦੂਜੀ ਦਸਤਾਰ ਵੱਡੇ ਪੁੱਤਰ ਦੀ ਜਿਹੜੀ ਪ੍ਰਿਥੀ ਚੰਦ ਨੂੰ ਦੇਣੀ ਹੈ। ਤੇ ਮੈਂ ਬੇਨਤੀ ਕਰਾਂ, ਇਤਨੀ ਸੂਝ-ਬੂਝ ਦੇ ਮਾਲਕ ਸਨ ਬਾਬਾ ਸ਼੍ਰੀ ਚੰਦ। ਅੱਜ ਸਾਬਕਾ ਸੰਤ ਵਰਗੇ ਲੋਕ ਉਸ ਬਾਬਾ ਸ਼੍ਰੀ ਚੰਦ ਤੇ ਉਂਗਲ ਚੁੱਕਦੇ ਨੇ। ਅੱਜ ਉਹਨਾਂ ਨੂੰ ਹੰਕਾਰ ਹੈ ਕਿ ਸਾਨੂੰ ਸ਼ਾਇਦ ਲੋਕ ਸੁਣਦੇ ਨੇ, ਅਸੀਂ ਗੁਰੂ ਕੇ ਪੁੱਤਰਾਂ ਦੀ ਨਿੰਦਿਆ ਕਰਾਂਗੇ ਤੇ ਲੋਕ ਸੁਣ ਲੈਣਗੇ। ਪਰ ਸੱਚ ਜਾਣਿਓ, ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ, ਉਹ ਇਹ ਗੱਲ ਕਹਿੰਦੇ ਨੇ ਵੀ ਬਾਬਾ ਸ਼੍ਰੀ ਚੰਦ ਗੁਰੂ ਦਾ ਕਹਿਣਾ ਨਹੀਂ ਮੰਨਦੇ। ਪਰ ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨ ਰਹੇ। ਇੱਥੋਂ ਤੱਕ ਕਹਿ ਦਿੱਤਾ ਗੁਰੂ ਗਿਆਨ ਹੈ, ਗ੍ਰੰਥ ਦੀ ਲੋੜ ਕੋਈ ਨਹੀਂ। ਹਰਿਮੰਦਰ ਸਾਹਿਬ ਦੇ ਸਰੋਵਰ ਦੇ ਉੱਤੇ ਕਿੰਤੂ ਪਰੰਤੂ ਕਰ ਦਿੱਤੀ। ਬਾਬਾ ਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਦੇ ਸਥਾਨ ਤੇ ਜੁੜੇ ਆ, ਬਾਬੇ ਬਕਾਲੇ ਦੇ ਭੋਰੇ ਦਾ ਇਤਿਹਾਸ ਖੰਡਨ ਕਰ ਦਿੱਤਾ।
ਗੂਜਰੀ ਸ੍ਰੀ ਤਰਲੋਚਨ ਜੀਓ ਕੇ ਪਦੇ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ।
ਅੰਤਰ ਮਲ ਨਿਰਮਲ ਨਹੀਂ ਕੀਨਾ।
ਬਾਹਰ ਭੇਖ ਉਦਾਸੀ।
ਅੰਦਰਲਾ ਮਨ ਤਾਂ, ਅੰਦਰ ਤਾਂ ਮੈਲ ਹੈ ਤੇਰੇ ਮਨ ਦੇ ਵਿੱਚ, ਉਹਨੂੰ ਤਾਂ ਕੱਢੀ ਨਹੀਂ, ਮੈਲ ਤਾਂ ਧੋਤੀ ਨਹੀਂ, ਨਿਰਮਲ ਕੀਤਾ ਨਹੀਂ, ਆਪਣਾ ਅੰਦਰ ਹਿਰਦਾ ਤਾਂ ਨਿਰਮਲ ਨਹੀਂ ਕੀਤਾ। ਬਾਹਰ ਭੇਖ ਉਦਾਸੀ, ਬਾਹਰ ਸ੍ਰੀ ਚੰਦ ਬਣਿਆ ਫਿਰਦਾ। ਬਾਹਰ ਉਦਾਸੀ ਭੇਖ ਹੈ ਸ੍ਰੀ ਚੰਦ ਵਾਲਾ।
ਬਾਹਰ ਭੇਖ ਉਦਾਸੀ।
ਉਦਾਸੀ ਭੇਖ ਹੈ ਬਾਹਰ ਬਣਾਇਆ ਹੋਇਆ, ਮੈਲ ਅੰਦਰ ਹੈ। ਕੀ ਧੋਖਾ ਦੇਣ ਵਾਸਤੇ ਲੋਕਾਂ ਨੂੰ।
ਉਦਾਸੀ ਮੱਤ ਪਹਿਲੋਂ ਚੱਲ ਰਹੀ ਹੈ ਤਾਂ ਮਤਲਬ
ਉਦਾਸੀ ਪਹਿਲਾਂ।
ਹਿਰਦੈ ਕਮਲ ਘਟ ਬ੍ਰਹਮ ਨ ਚੀਨਾ, ਕਾਹੇ ਭਇਆ ਸੰਨਿਆਸੀ।
ਹਿਰਦੈ ਕਪਟ।
ਹਿਰਦੈ ਕਮਲ ਘਟ ਬ੍ਰਹਮ ਨ ਚੀਨਾ।
ਹਿਰਦੈ ਕਮਲ
ਘਟ ਬ੍ਰਹਮ ਨ ਚੀਨਾ।
ਘਟ ਬ੍ਰਹਮ ਨਾ ਚੀਨਾ। ਆਪਣੇ ਹਿਰਦੇ ਵਿੱਚ ਬ੍ਰਹਮ ਸੀ ਜਿਹੜਾ ਹਿਰਦੇ ਦੇ ਵਿੱਚ, ਉਹ ਖੋਜਿਆ ਨਹੀਂ ਤੈਂ। ਹਿਰਦੇ ਕਮਲ ਵਿੱਚ ਬ੍ਰਹਮ ਹੈ ਸਭ ਤੇ।
ਹਿਰਦੈ ਕਮਲ ਘਟ ਬ੍ਰਹਮ ਨ ਚੀਨਾ।
ਜਾਂ ਹਿਰਦਾ ਕਮਲ ਕਹਿ ਲਓ, ਚਾਹੇ ਹਿਰਦਾ ਘਟ ਕਹਿ ਲਓ।
ਬ੍ਰਹਮ ਨ ਚੀਨਾ।
ਉਹਦੇ ਜਿਹੜਾ ਬ੍ਰਹਮ ਹੈ ਅੰਦਰ, ਪੂਰਨ ਬ੍ਰਹਮ ਨਹੀਂ ਹੈ, ਉਹ ਬ੍ਰਹਮ ਹੈ ਮੂਲ ਆਪਣਾ।
ਕਾਹੇ ਭਇਆ
ਖੋਜਿਆ ਨਹੀਂ ਤੈਂ, ਆਪਣਾ ਮੂਲ ਨਹੀਂ ਖੋਜਿਆ। ਕਾਹੇ ਭਇਆ ਸੰਨਿਆਸੀ।
ਕਾਹੇ ਭਇਆ ਸੰਨਿਆਸੀ।
ਸੰਨਿਆਸੀ ਆਸ ਛੱਡਤੀ ਮੈਂ। ਆਸ ਕੋਈ ਕਿਸੇ ਕਿਸਮ ਦੀ ਆਸ ਦਾ ਤਿਆਗ ਸੰਨਿਆਸੀ ਹੁੰਦਾ। ਗਲਤੀ ਕੀ ਕੀਤੀ? ਸਾਰੀ ਆਸ ਛੱਡਤੀ। ਤੈਂ ਤਾਂ ਨਾਮ ਦੀ ਆਸ ਵੀ ਛੱਡਤੀ, ਤੇ ਉੱਥੇ ਮਿਲਣਾ ਕੀ ਸੀ? ਮਾਇਆ ਛੱਡਤੀ, ਪ੍ਰਾਪਤੀ ਕੀ ਕਰਨੀ, ਉਹਦਾ ਗਿਆਨ ਕੋਈ ਨਹੀਂ। ਕਾਹੇ ਭਇਆ ਸੰਨਿਆਸੀ ਕਾਹਦੇ ਵਾਸਤੇ ਬਣਿਆ ਸੀ? ਉਹ ਆਸਾਂ ਬਾਹਰਲੀਆਂ ਮਾਇਆ ਦੀਆਂ ਛੱਡ ਕੇ ਉਹ ਤਾਂ ਠੀਕ ਹੈ, ਪਰ ਜਿਹੜਾ ਬ੍ਰਹਮ ਸੀ ਉਹ ਖੋਜਣਾ ਸੀ ਨਾਲ, ਉਹ ਤਾਂ ਚੀਨਿਆ ਨਹੀਂ। ਉਹ ਕਾਹਦੇ ਨਾਲ ਖੋਜਦਾ? ਉਹ ਖੋਜਦਾ ਨਾਮ ਨਾਲ। ਨਾਮ ਦੀ ਭੁੱਖ ਨਹੀਂ ਜਾਗੀ, ਸਾਚੇ ਨਾਮ ਕੀ ਭੁੱਖ ਨਹੀਂ ਪੈਦਾ ਹੋਈ। ਇੱਕ ਆਸ ਰੱਖਣੀ ਸੀ ਮਨ ਮਾਹੇ, ਉਹ ਰੱਖੀ ਨਹੀਂ ਤਾਂ ਆਸਾਂ ਸਾਰੀਆਂ ਤਿਆਗਤੀਆਂ। ਕਹਿੰਦਾ ਮੈਂ ਸੰਨਿਆਸੀ ਹੋ ਗਿਆ, ਪਾਗਲ ਹੋ ਗਿਆ। ਸੰਨਿਆਸੀ ਕਾਹਦਾ ਹੋ ਗਿਆ? ਪਾਗਲ ਹੋ ਗਿਆ। ਕਾਹੇ ਭਇਆ?
ਸੰਨਿਆਸੀ।
ਪਾਗਲ ਹੈ ਨਾ, ਕਿਉਂ ਸੰਨਿਆਸੀ ਬਣਿਆ ਸੀ? ਸਾਬਤ ਕਰਤਾ ਪਾਗਲ ਹੈ ਤੂੰ।
ਹਿਰਦੇ ਕਮਲ ਘਟ ਬ੍ਰਹਮ ਨ ਚੀਨਾ, ਕਾਹੇ ਭਇਆ ਸੰਨਿਆਸੀ।
ਸੰਨਿਆਸੀ ਦਾ ਕੀ ਫਾਇਦਾ ਹੋਇਆ ਬਣਨ ਦਾ? ਹਾਂਜੀ।
ਭਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ।
ਭਰਮੇ ਭੂਲੀ ਰੇ ਜੈ ਚੰਦਾ ਹੈ। ਜੈ ਚੰਦਾ ਦਾ ਕੌਣ ਹੈ? ਜੈ ਚੰਦਾ ਹੁਕਮ ਹੈ।
ਭਰਮੇ ਭੂਲੀ ਰੇ
ਜਿਹੜਾ ਸਾਰਿਆਂ ਨੂੰ ਜਿੱਤ ਲੈਂਦਾ, ਜੈ ਚੰਦ ਉਹਦਾ ਹੀ ਨਾਮ ਹੈ। ਜੈ ਚੰਦਾ ਪੂਰਨ ਬ੍ਰਹਮ ਜੈ ਚੰਦਾ।
ਨਹੀਂ ਨਹੀਂ ਚੀਨਿਆ ਪਰਮਾਨੰਦਾ।
ਜਿਹਨੇ ਆਪਣਾ ਮਨ ਜਿੱਤ ਲਿਆ ਉਹ ਜੈ ਚੰਦਾ ਹੈ। ਚੰਦ ਮਨ ਹੁੰਦਾ ਨਾ, ਜਿਹਨੇ ਆਪਣਾ ਮਨ ਜਿੱਤਿਆ ਹੋਇਆ, ਮਨ ਕਾਬੂ ਚ ਹੋ ਜੈ ਚੰਦਾ।
ਜੈ ਚੰਦਾ।
ਕਾਹੇ ਭੂਲੀ ਰੇ
ਜੈ ਚੰਦਾ।
ਇਹ ਜੈ ਚੰਦਾ ਸਾਰੇ ਭੁੱਲੇ ਫਿਰਦੇ ਨੇ।
ਭਰਮੇ ਭੂਲੀ ਰੇ ਜੈ
ਇਹ ਭਰਮ ਚ ਭੁੱਲੀ ਆ ਸਾਰੀ ਦੁਨੀਆ। ਜੈ ਚੰਦਾ।
ਨਹੀਂ ਨਹੀਂ ਚੀਨਿਆ ਪਰਮਾਨੰਦਾ।
ਨਹੀਂ ਚੀਨਿਆ ਕਿਸੇ ਨੇ ਖੋਜਿਆ ਪਰਮਾਨੰਦਾ। ਪਰਮਾਨੰਦ ਨਹੀਂ ਖੋਜਿਆ ਕਿਸੇ ਨੇ। ਪਰਮ ਆਨੰਦ ਕਿੱਥੋਂ ਮਿਲਦਾ ਹੈ? ਪਰਮ ਆਨੰਦ ਕੀ ਹੁੰਦਾ ਹੈ? ਖੋਜਿਆ ਹੀ ਨਹੀਂ ਕਿਸੇ ਨੇ। ਜਾਂ ਖੋਜਿਆ ਹੀ ਨਹੀਂ, ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਉਹਦੀ ਇੱਛਾ ਹੀ ਕਿਵੇਂ ਪੈਦਾ ਹੋ ਜੂ? ਇੱਛਾ ਉਹ ਚੀਜ਼ ਦੀ ਪੈਦਾ ਹੁੰਦੀ ਹੈ ਜਿਹੜੀ ਖੋਜੀ ਜਾਵੇ, ਜਿਹਦਾ ਪਤਾ ਲੱਗ ਜਾਵੇ, ਜਿਹਨੂੰ ਦੇਖ ਲਈਏ, ਜਿਹਨੂੰ ਸਮਝ ਲਈਏ, ਉਹਦੀ ਇੱਛਾ ਪੈਦਾ ਹੋ। ਪਰਮਾਨੰਦ ਦੀ ਅਵਸਥਾ ਦੀ ਇੱਛਾ ਹੀ ਨਹੀਂ ਪੈਦਾ ਹੋਈ ਕਿਸੇ ਦੇ ਅੰਦਰ, ਤੇ ਖੋਜੀ ਉਹਦੀ। ਹਾਂ।
ਘਰ ਘਰ ਖਾਇਆ ਪਿੰਡ ਵਧਾਇਆ, ਖਿੰਥਾ ਮੁੰਦਾ ਮਾਇਆ।
ਸੰਨਿਆਸੀ ਕੀ ਕਰਦੇ ਨੇ? ਅਮੀਰ ਆਦਮੀ ਦੇ ਘਰਾਂ 'ਚ ਤੁਰੇ ਫਿਰਦੇ ਨੇ।
ਘਰ ਘਰ ਖਾਇਆ,
ਘਰ ਘਰ ਖਾਇਆ, ਪੇਟ ਵਧਾਇਆ, ਪਿੰਡ ਵਧਾਇਆ,
ਪਿੰਡ ਵਧਾਇਆ।
ਸਰੀਰ ਬਥੇਰਾ ਮੋਟਾ ਕਰ ਲਿਆ। ਅਮੀਰਾਂ ਦੇ ਚੰਗਾ ਖਾਣ ਨੂੰ ਮਿਲਦਾ, ਸਰੀਰ ਤਾਂ ਰਿਸ਼ਟ ਪੁਸ਼ਟ ਹੋ ਗਿਆ, ਤਕੜਾ ਹੋ ਗਿਆ।
ਖਿੰਥਾ ਮੁੰਦਾ ਮਾਇਆ।
ਖਿੰਥਾ, ਖਿੰਥਾ ਇੱਕ ਰੱਖੀ ਹੈ ਗੋਦੜੀ ਉੱਤੇ।
ਮੁੰਦਾ ਮਾਇਆ।
ਆਹ ਮੁੰਦਰਾਂ ਨੇ, ਦੋ ਚੀਜ਼ਾਂ ਨਿਸ਼ਾਨੀਆਂ ਨੇ, ਖਿੰਥਾ ਔਰ ਮੁੰਦਾ, ਇਹ ਤਾਂ ਦੋਏ ਮਾਇਆ ਨੇ। ਫਿਰ ਮਾਇਆ ਦੀਆਂ ਦੋ ਨਿਸ਼ਾਨੀਆਂ ਲਈ ਫਿਰਦਾ, ਕੰਨਾਂ 'ਚ ਮੁੰਦਰਾਂ ਪਾ ਲਈਆਂ, ਇੱਕ ਗੋਦੜੀ ਲੈ ਲਈ ਉੱਤੇ, ਬਸ ਆਹੀ ਰੱਖਦੇ ਹਾਂ ਜੀ ਅਸੀਂ ਦੋ ਚੀਜ਼ਾਂ ਹੋਰ। ਇਹ ਤਾਂ ਮਾਇਆ ਹੈ, ਥੋੜ੍ਹੀ ਰੱਖ ਲੈ ਚਾਹੇ ਜ਼ਿਆਦਾ ਰੱਖ ਲੈ, ਮਾਇਆ ਤਾਂ ਮਾਇਆ ਹੀ ਹੈ।
ਭੂਮੀ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਭੂਮ ਮਸਾਨ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ।
ਭੂਮ ਮਸਾਨ ਹੁੰਦਾ ਜਿੱਥੇ ਮੜ੍ਹੀਆਂ ਮੁਰਦੇ ਜਾਲਦੇ ਨੇ, ਉੱਥੇ ਚਲੇ ਜਾਂਦੇ ਨੇ। ਉਹ ਜਿੱਥੇ ਹੁੰਦੀ ਆ ਨਾ ਜਲਦਾ ਸਰੀਰ, ਜਲਿਆ ਹੋਇਆ ਸਿਵਾ, ਉਹਦੀ ਸੁਆਹ ਚੱਕ ਕੇ ਮਲ ਲੈਂਦੇ ਨੇ ਸਰੀਰ ਨੂੰ, ਵੀ ਇਹ ਵੀ ਉਹ ਸੁਆਹ ਹੈ, ਇਹਦਾ ਇਹ ਜਿਹੀ ਸੁਆਹ ਬਣ ਜਾਣੀ ਹੈ। ਭੂਮ ਮਸਾਣ ਕੀ ਭਸਮ ਲਗਾਈ,
ਗੁਰ ਬਿਨ ਤਤ ਨ ਪਾਇਆ।
ਗਿਆਨ ਤੇ ਬਿਨਾਂ ਤਤ ਕੀ ਪਾਉਣਾ ਸੀ? ਆਹੀ ਕੰਮ ਰਹਿ ਗਿਆ ਸੀ। ਇਹਦੇ ਨਾਲ ਕੀ ਮਿਲ ਜੂ ਤੁਹਾਨੂੰ? ਕੀ ਅਕਲ ਦੀ ਗੱਲ ਹੈ? ਕੀ ਪ੍ਰਾਪਤੀ ਇਹਦੇ ਚ? ਗੁਰ ਬਿਨ ਤਤ ਨਾ ਪਾਇਆ।
ਗੁਰ ਬਿਨ ਤਤ।
ਗਿਆਨ ਤੇ ਬਿਨਾਂ ਤਤ ਵਸਤੂ ਹੈ ਜਿਹੜੀ, ਆਤਮਾ ਜਿਹੜੀ ਹੈ, ਪਰਮ ਤੱਤ ਹੈ ਜਿਹੜਾ, ਉਹ ਨਹੀਂ, ਨਿਰਾਕਾਰੀ ਜਿਹੜੀ ਸੀ, ਆਪਣਾ ਮੂਲ ਦਾ ਦਰਸ਼ਨ ਨਹੀਂ ਹੋਇਆ, ਮੂਲ ਦੀ ਪ੍ਰਾਪਤੀ ਨਹੀਂ ਹੋਈ, ਚੇਤਨਾ ਤੱਕ ਨਹੀਂ ਪਹੁੰਚ ਸਕਿਆ, ਸ਼ਬਦ ਗੁਰੂ ਨਾਲ ਸਪਰਸ਼ ਨਹੀਂ ਹੋ ਸਕਿਆ। ਹਾਂਜੀ, ਤਤ ਨਾ ਪਾਇਆ।
ਕਾਏ ਜਪੋ ਰੇ, ਕਾਏ ਤਪੋ ਰੇ, ਕਾਏ ਬਿਲੋਵੋ ਪਾਣੀ।
ਕਾਏ ਜਪੋ ਰੇ, ਕੀ ਜਪ ਕਰਦੇ ਹੋ ਤੁਸੀਂ?
ਕਾਏ ਤਪੋ ਰੇ।
ਤਪ ਕਾਹਦਾ ਕਰਦੇ ਹੋ? ਤਪੀ ਜਾਂਦੇ ਹੋ। ਜਿਹੜਾ ਜਪ ਹੈ, ਬਾਰ-ਬਾਰ ਰਟਣ ਜਪਣਾ, ਉਹ ਕਰਦੇ ਸੀ ਸੰਨਿਆਸੀ, ਇੱਕ ਸ਼ਬਦ ਨੂੰ ਲੈ ਕੇ ਰਟੀ ਜਾਣਾ, ਜਿਵੇਂ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਉਹ ਖੰਡਨ ਕੀਤਾ ਹੋਇਆ।
ਕਾਏ ਤਪੋ ਰੇ।
ਕਾਏ ਜਪੋ ਰੇ, ਕਾਏ ਤਪੋ ਰੇ। ਜਪ ਤਪ ਤਾਂ ਦੋਏ ਖੰਡਨ ਕਰਤੇ, ਇਹ ਜਪ ਕਾਹਦਾ ਕਰਦੇ ਨੇ? ਸੰਤ ਕਾਹਦਾ ਜਪ ਕਰਦੇ ਨੇ?
ਕਾਏ ਬਿਲੋਵੋ ਪਾਣੀ।
ਕਾਏ ਬਿਲੋਵੋ ਪਾਣੀ, ਇਹ ਪਾਣੀ ਰੜਕਿਆ ਸੰਤਾਂ ਨੇ। ਪ੍ਰਾਪਤੀ ਦੱਸਣ ਕੀ ਹੈ? ਜਪ ਬੜਾ ਕੀਤਾ, ਤਪ ਬੜਾ ਕੀਤਾ, ਪ੍ਰਾਪਤੀ ਦੱਸਣ ਕੀ ਹੈ ਕਿਸੇ ਨੂੰ? ਪ੍ਰਾਪਤੀ ਦਿਖਾਓ।
ਪ੍ਰਾਪਤੀ ਕੀ ਦੱਸਣਾ, ਉਹ ਤਾਂ ਬੇਸ਼ਰਮ ਦੀ ਮਾਂ ਕੋਠੀ 'ਚ ਮੂੰਹ, ਕੋਠੀ 'ਚ ਕਿਹੜਾ ਕੁਛ ਹੈਗਾ, ਕੋਠੀ ਖਾਲੀ ਹੈ। ਮੈਂ ਲੱਭਦੀ ਹਾਂ ਕੋਈ ਕੋਠੀ 'ਚ, ਲੱਭ ਲਓ। 2 ਸਾਲ ਨੂੰ ਹੋਰ ਦੱਸ ਦਿਓ ਲੋਕਾਂ ਨੂੰ ਕੀ ਹੈ ਤੁਹਾਡੀ ਕੋਠੀ 'ਚ। ਕੋਠੀ ਦਾ ਦਾਣੇ ਵੀ ਨਹੀਂ ਖਾਣ ਜੋਗੇ। ਜੇ ਕੋਠੀ ਦਾਣੇ ਹੁੰਦੇ ਕਮਲੇ ਸਿਆਣੇ ਹੋ ਜਾਂਦੇ ਤੁਹਾਡੇ। ਜਿਹੜੇ ਕਮਲੇ ਚੇਲੇ ਆਏ ਤੇ ਉਹ ਵੀ ਸਿਆਣੇ ਹੋ ਜਾਂਦੇ, ਦਾਣੇ ਕੋਠੀ 'ਚ ਹੁੰਦੇ, ਕੋਠੀ ਖਾਲੀ ਹੈ। ਉਹ ਹਿਰਦੇ ਰੂਪੀ ਕੋਠੀ ਜੇ ਤੁਹਾਡੇ ਹੁੰਦੇ ਦਾਣੇ ਤਾਂ ਕਮਲੇ ਜਿਹੜੇ ਆਏ ਤੇ ਤੁਹਾਡੇ ਚੇਲੇ ਸਿਆਣੇ ਹੋ ਜਾਂਦੇ ਹੋ, ਉਹਨਾਂ ਨੂੰ ਅਕਲ ਦੇ ਦਿੰਦੇ ਕੋਈ। ਹਾਂਜੀ।
ਲੱਖ 84 ਜਿਨੀ ਉਪਾਈ ਸੋ ਸਿਮਰੋ ਨਿਰਬਾਣੀ।
ਲੱਖ 84 ਜਿਹਨੇ ਉਪਾਈ, ਜਿਹਨੇ 84 ਲੱਖ ਜੂਨ ਪੈਦਾ ਕੀਤੀ ਹੈ, ਉਹ ਸਿਮਰੋ ਨਿਰਬਾਣੀ।
ਸੋ ਸਿਮਰੋ ਨਿਰਬਾਣੀ।
ਨਿਰਬਾਣੀ, ਨਿਰਬਾਣੀ,
ਉਹ ਨਿਰਬਾਣੀ ਹੈ, ਉਹਦੇ ਬਾਰੇ ਬੋਲ ਕੇ ਨਹੀਂ ਦੱਸਿਆ ਜਾ ਸਕਦਾ ਕੌਣ,
ਨਿਰਬਾਣੀ,
ਉਹਦੇ ਬਾਰੇ ਬਿਆਨ ਨਹੀਂ ਕੀਤਾ ਜਾ ਸਕਦਾ। ਉਹਦਾ ਤਾਂ ਇਹ ਹੈ ਉਹ ਨਿਰਬਾਣੀ ਹੈ, ਬਸ ਬੋਲਣ ਤੋਂ ਪਰੇ ਹੀ ਹੈ, ਉਹਦਾ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਉਹ ਸਮਝਾਇਆ ਨਹੀਂ ਜਾ ਸਕਦਾ ਕੀ ਹੈ ਜਿਹਨੇ ਲੱਖ 84 ਪੈਦਾ ਕੀਤੀ ਹੈ। ਨਿਰਬਾਣੀ ਹੈ, ਬੋਲਣ ਤੋਂ ਪਰੇ ਹੈ ਉਹ। ਬੋਲ ਅਬੋਲ ਮੱਧ ਹੈ ਸੋਏ, ਬੋਲਣ ਤੋਂ ਪਰੇ ਹੈ, ਅਬੋਲ ਹੈ ਨਹੀਂ, ਉਹ ਨਿਰਬਾਣੀ ਹੈ। ਸੋ ਸਿਮਰੋ ਨਿਰਬਾਣੀ।
ਨਿਰਬਾਣੀ।
ਕਾਏ ਕਾਏ ਕਮੰਡਲ ਕਾਪੜੀਆਰੇ 68 ਕਾਏ ਫਿਰਾਹੀ।
ਕਾਇ ਕਮੰਡਲ ਕਾਪੜੀਆ ਰੇ, ਆ ਕਮੰਡਲ ਚੱਕਿਆ ਜਿਹੜਾ ਪਿੱਛੇ ਬਿਸਤਰਾ ਬੰਨਿਆ ਕੱਪੜੇ, ਕੀ ਕਰਨਾ ਹੈ?
68 ਕਾਏ ਫਿਰਾਹੀ।
ਇਹ 68 ਤੀਰਥਾਂ ਦੇ ਚੁੱਕੀ ਫਿਰਦਾ ਇਹਨੂੰ, ਜੈਸੀ ਗਠੜੀ ਆਪਣੀ ਤੈਸਾ ਮੀਤ ਨਾ ਕੋਈ ਕਹਿੰਦਾ ਫਿਰਦਾ। ਇਹ ਕੱਪੜੇ ਰੱਖੇ ਨੇ, 68 ਤੀਰਥਾਂ ਤੇ ਘੁੰਮੀ ਜਾਂਦਾ, ਇੱਕ ਕਮੰਡਲ ਰੱਖਿਆ ਹੋਇਆ। ਇਹ ਕਾਹਤੇ ਰੱਖਿਆ, ਕੀ ਕਰਨਾ? ਇਹ ਧਰਮ ਕੀ ਹੈ? ਤੇਰੇ ਕੱਪੜਿਆਂ ਦੇ ਵਿੱਚ ਕੀ ਪਾਇਆ ਹੋਇਆ ਆ? ਤੇਰੇ ਕਮੰਡਲ 'ਚ ਕੀ ਹੈ?
ਗਠੜੀ 'ਚ।
ਜਿੱਥੇ ਜਾਣਾ ਉੱਥੇ ਦਾ ਹੀ ਪਾਣੀ ਹੁੰਦਾ। ਹਾਂਜੀ।
ਬਦਤ ਤਰਲੋਚਨ ਸੁਨ ਰੇ ਪ੍ਰਾਣੀ ਕਣ ਬਿਨ ਗਾਹ ਕੀ ਪਾਹੀ।
ਬਦਤ ਤਰਲੋਚਨ ਸੁਣ ਲੈ ਪ੍ਰਾਣੀ। ਤਰਲੋਚਨ ਕਹਿੰਦਾ ਉਹਨੂੰ, ਸੰਨਿਆਸੀ ਨੂੰ, ਕਹਿੰਦਾ ਗਾਹ ਦਾ ਤਾਂ ਬਹੁਤ ਪਾਇਆ 68 ਤੀਰਥਾਂ ਤੇ ਘੁੰਮ ਘੁੰਮ ਕੇ, ਪੈੜੀ ਬਹੁਤ ਬੜੀ ਹੈ ਨਾ, ਬਹੁਤ ਚੱਲੀ ਨਹੀਂ ਆਉਂਦਾ ਤੇ ਪੈੜੀ ਤੇ ਗਾਹ ਨਹੀਂ ਪਾਉਂਦੇ।
ਤਾਂ 68 ਤੀਰਥਾਂ ਦੇ ਘੁੰਮ ਘੁੰਮ ਗਾਹ ਪਾਇਆ ਪਿਆ, ਪਰ ਵਿੱਚੋਂ ਨਿਕਲਿਆ ਕੀ?
ਕਣ ਬਿਨ ਗਾਹ ਕੀ ਪਾਹੀ।
ਨਿਕਲਦਾ ਤਾਂ ਤਾਂ ਸੀ ਜਿਹੜੀ ਤੂੰ ਚੀਜ਼ ਗਾਉਣਾ, ਜੇ ਉਹ ਚ ਦਾਣਾ ਹੁੰਦਾ ਕੋਈ।
ਕਣ ਬਿਨ।
ਕਣ ਕਣ ਤਾਂ ਹੈ ਨਹੀਂ, ਗਾਹੀ ਜਾਨਾ ਪਰਾਲੀ ਗਾਹੀ ਜਾਨਾ, ਉਹ ਪਰਾਲੀ ਨੂੰ ਗਾਹ ਪਾਇਆ ਹੋਇਆ, ਉਹ ਜੋ ਨਿਕਲਣਾ ਕੀ ਹੈ?
ਕਣ ਬਿਨ ਗਾਹ ਕੀ ਪਾਹੀ।
ਨਾ ਪਰਾਲੀ ਦੀ ਤੂੜੀ ਬਣੇ, ਨਾ ਉਹ ਜੋ ਦਾਣਾ ਨਿਕਲੇ, ਨਾ ਤਾਂ ਤੂੜੀ ਬਣੇ ਪਰਾਲੀ ਦੀ, ਨਾ ਉਹ ਜੋ ਦਾਣਾ ਨਿਕਲੇ। ਜਿਹੜੇ 68 ਤੀਰਥਾਂ ਤੇ ਘੁੰਮਦੇ ਨੇ ਨਾ, ਜਾਂ ਇੱਧਰ ਆਪਣੇ ਵੀ ਫਿਰਦੇ ਨੇ, ਕੋਈ ਚਲੇ ਪੈਰੀਂ ਜਾਣਾ ਜੀ ਉੱਥੇ ਹੇਮਕੁੰਟ ਤੇ, ਪਰਾਲੀ ਰਾਹ 'ਚ ਵਿਛਾਇਆ ਕਰੋ, ਗਾਹ ਪਾ ਦਿਆ ਕਰੋ। ਉਹ ਨੇ
ਕਣ ਬਿਨ ਗਾਹ ਕੀ ਪਾਹੀ।
ਉਹਨਾਂ ਨੇ ਗੁਰਬਾਣੀ ਦੇ ਖਿਲਾਫ ਕਿਹਾ ਤਾਂ ਸੰਤ ਸਾਡੇ ਚਾਵੜੇ ਇਹ ਕੰਮ ਸ਼ੁਰੂ ਕਰਾਤਾ ਵੀ ਇਹ ਬੋਲਣ ਨਾ ਸਿੱਖ। ਇਹ ਸੰਤ ਆ ਵੜਦੇ ਨੇ, ਬਹੁਤ ਸ਼ਾਤਰ ਨੇ ਇਹ। ਰਾਹ ਡੇਰੇ ਬਣਾ ਕੇ ਨਾਲ ਦੁਕਾਨਾਂ ਬਣਾ ਲਈਆਂ, ਰਾਹ 'ਚ ਡੇਰੇ ਪੈਸੇ ਜ਼ਮੀਨ ਲੈ ਕੇ ਸੰਗਤ ਜਾਊਗੀ, ਚੜਾਵਾ ਚੜਿਆ ਕਰੂਗਾ। ਬਹੁਤ ਸਕੀਮ ਨਾਲ ਪਹਿਲਾਂ ਬਣਾਉਂਦੇ ਨੇ, ਇੱਥੇ ਕੁ ਬਣਾਈਏ, ਇੰਨੇ ਕੁ ਕਿਲੋਮੀਟਰ ਇੱਥੇ ਆ ਕੇ ਚਾਹ ਚੂਹ ਦੀ ਲੋੜ ਪੈਂਦੀ ਹੈ ਲੋਕਾਂ ਨੂੰ।
ਜੋਸ਼ੀ ਮੱਠ ਕਿੱਥੇ ਚਾਹੀਦਾ?
ਸ਼ਾਤਰ ਨੇ ਉਹ ਦੁਕਾਨ ਵੀ ਉੱਥੇ ਖੋਲ੍ਹਦੇ ਆ ਜਿੱਥੇ ਚੌਰਾਹਾ ਹੋਊ, ਕਹਿੰਦਾ ਪਹਿਲਾਂ ਹੀ ਗੱਲ ਉਹ ਚੌਰਾਹੇ ਤੇ ਇੱਥੇ ਦੁਕਾਨ, ਇੱਥੇ ਰੌਣਕ ਲੱਗਣੀ ਹੈ। ਚੌਰਾਹੇ ਜਿੱਥੇ ਮੜ ਬਣੀਆਂ ਦੁਕਾਨਾਂ ਤਾਂ ਹੁਣ ਬਾਜ਼ਾਰ ਬਣੇ ਪਏ ਨੇ। ਇਹ ਵੀ ਜਾਣਦੇ ਨੇ, ਇਹਨਾਂ ਨੇ ਬਾਜ਼ਾਰ ਦੇਖੇ ਨਹੀਂ, ਆਪਣੀ ਉੱਥੇ ਇੱਕ ਦੁਕਾਨ ਦਾ ਅੱਡਾ ਲਾ ਦਿੰਦੇ ਨੇ। ਚਾਹੇ ਪਹਿਲਾਂ ਤਖਤ ਪੋਸ ਤੇ ਦੋ ਚਾਰ ਪਿਆਲੀਆਂ ਰੱਖ ਕੇ ਬਹਿ ਜਾਣ ਚਾਹ ਪਿਲਾਉਣ ਨੂੰ, ਸੰਗਤ ਆਈ ਜਾਂਦੀ ਹੈ, ਚਾਹ ਪੀ ਜਾਂਦੀ ਹੈ। ਜੇ 2 4 10 ਕੋਈ ਨਾ ਕੋਈ ਖਾਲੀ ਤਾਂ ਜਾਂਦਾ ਹੀ ਨਹੀਂ, ਦੇ ਕੇ ਹੀ ਜਾਂਦੇ ਨੇ ਸਾਰੇ। ਇਹਨਾਂ ਨੂੰ ਪਤਾ ਵੀ ਜੇ ਫ੍ਰੀ ਪਿਲਾਵਾਂਗੇ ਪੈਸੇ ਜ਼ਿਆਦਾ ਮਿਲਣਗੇ, ਜੇ ਮੁੱਲ ਪਿਲਾਵਾਂਗੇ ਤਾਂ ਲੜੂ ਵਾਲਾ ਕਹਿੰਦਾ ਓਏ ਤੁਸੀਂ 10 ਰੁਪਏ ਦੀ ਕਰਤੀ ਚਾਹ, ਤਾਂ ਪਿੱਛੇ 5 ਰੁਪਏ ਦੀ ਹੈ। ਬਹੁਤ ਸ਼ਾਤਰ ਨੇ ਲੋਕ ਇਹ।